ਭੈਣ ਦੀ ਟਰੈਕਟਰ ਵਾਲਾ। ਹਾਂਜੀ, ਲੋਡ ਬੰਨ ਲਿਆ ਗਾ। ਇਹਨੂੰ ਇੱਕ ਸੰਗਲ ਉੱਥੋਂ ਰੱਖ ਕੇ ਉਧਰ ਨੂੰ ਮਾਰਤਾ, ਇੱਕ ਉੱਥੋਂ ਉਧਰ ਨੂੰ। ਹਾਂਜੀ ਬਾਈ ਜੀ, ਕੀ ਹਾਲ ਆ ਜੀ? ਅੱਛਾ, ਆਹ ਲੈ ਕੇ ਜਾਣਾ ਅੱਜ ਟਰੈਕਟਰ ਕਲਾਸ ਵਾਲਿਆਂ ਦਾ। ਟਰੈਕਟਰ ਡਬਲ ਹੀ ਆ ਪੂਰਾ। ਤੇ ਪਰ ਨਾ ਇੱਥੇ ਟ੍ਰੇਲਰ ਡੀਟੈਚ ਕਰਨ ਲੱਗਿਆ ਸੀਗਾ ਮੈਂ, ਅੱਡੋ ਅੱਡ ਕਰਨ ਲੱਗਿਆ ਸੀ ਇਹਨੂੰ, ਟ੍ਰੇਲਰ ਨੀਵੇਂ ਜਗ੍ਹਾ ਤੇ ਕੱਢ ਲਿਆ, it's my fault. ਤੇ ਜਦੋਂ ਦੁਬਾਰੇ ਹੁੱਕ ਕਰਨ ਲੱਗਿਆ ਤੇ ਆਹ ਟੁੱਟ ਗਈ, ਉਹ ਪੱਤੀ ਜਿਹੀ ਦੇ ਵਿੱਚ ਵੱਜਿਆ। ਤੇ ਹੁਣ ਇਹਨੂੰ ਦੇਖਦਾ ਜੇ ਮੇਰੇ ਕੋਲ ਕੋਈ ਐਕਸਟਰਾ ਪਈ ਹੋਊ ਹਨਾ, ਰਿਪਲੇਸ ਕਰਦਾ, ਕਿ ਇਹ ਤੋਂ ਬਿਨਾ ਆਪਣਾ ਕੰਮ ਕੋਈ ਨਹੀਂ ਚੱਲਣਾ। ਮਾਰਦਾ ਨਿਗ ਆਹ ਕੀ ਪਿਆ? What is this guys? Hold on, hold on. ਆਹ ਤਾਂ ਨੀਲਾ ਹੀ ਆ, ਆਪਾਂ ਨੂੰ ਲਾਲ ਵਾਲਾ ਚਾਹੀਦਾ। ਜੇ ਲਾਲ ਵਾਲਾ ਮਿਲ ਜੇ, ਨਹੀਂ ਤਾਂ ਫਿਰ ਆਹ ਹੈਗਾ। Okay. Oh yeah, I find it. Yeah. Give me some time, let me replace it. Okay?
Yeah, you got what you need?
Oh yeah, I, I, I think I have everything that I need. ਦਕੰਮਣ ਹੋ ਗਿਆ ਪਵਿੱਤਰਾ, ਦਕੰਮਣ। ਅੱਛਾ, ਉਹ ਤਾਂ ਹੈਗਾ ਗਾ। ਇਹਨੂੰ ਹੁਣ ਖੋਲ ਕੇ ਨਾ ਰਿਪਲੇਸ ਕਰਾਂਗੇ ਬਾਈ ਜੀ। ਦੇਖਦੇ ਆ ਫਿਰ ਇਹਨੂੰ ਲਾ ਕੇ ਤੋਤਾ ਰਿੰਚ। ਅੱਛਾ, ਤਾਂ ਮੈਂ ਖੋਲ ਲਿਆ, ਆਹ ਟੁੱਟ ਗਿਆ ਸੀਗਾ, ਇੱਥੋਂ ਹਵਾ ਲੀਕ ਹੋ ਰਹੀ ਸੀ। ਤੇ ਇਹਨੂੰ ਕਸਣ ਲੱਗੇ ਨਾ ਵੈਸੇ ਤੇ ਟੇਪ ਜਿਹੀ ਲਾਉਣੀ ਹੁੰਦੀ ਆ ਇੱਕ, ਤੇ ਉਹ ਟੇਪ ਤਾਂ ਆਪਣੇ ਕੋਲ ਹੈ ਨਹੀਂ। ਹੁਣ ਇਹਨੂੰ ਆਈਂ ਲਾ ਦਿੰਨੇ ਆ, ਟੇਪ ਕਿਤੋਂ ਫੇਰ ਲੈ ਲਾਂਗੇ। ਹੁਣ ਆਪਦਾ ਕੰਮ ਚੱਲਦਾ ਕਰਦੇ ਆ, ਪੰਪ ਪੁੰਪ ਤੋਂ ਨਹੀਂ, ਸਿਟੀ 'ਚ ਪਹੁੰਚ ਕੇ ਏਅਰ ਲੀਕ ਤੋਂ ਹੁੰਦੀ ਆ ਟੇਪ, ਉਹ ਉੱਥੋਂ ਲਾਈ ਜਾਊਗੀ। ਰੈਂਚ ਜਿਹੜਾ ਵੱਡਾ ਉਹ ਇੱਥੇ ਨਹੀਂ ਲੱਗਦਾ, ਉਹਨੂੰ ਰੋਕ ਲੈਂਦਾ, ਤੇ ਜਿਹੜਾ ਛੋਟਾ ਉਹ ਥੱਲੇ ਪ੍ਰੋਬਲਮ ਦਿੰਦਾ। ਤੂੰ ਡਿੱਗ ਛੇਤੀ, ਤੂੰ ਨਾ ਥੱਲੇ ਮਗਰ ਰਹਿ ਜਾਈਂ ਕਿਤੇ।
ਇਹਦਾ ਨਟ ਨੁੱਟ ਜੇ ਨਾ ਸਾਰੇ ਢਿੱਲੇ ਹੋਏ ਵੇ ਆ ਯਾਰ, ਇਹ ਅੰਦਰੋਂ ਨਟ ਆ ਇੱਕ ਉਹ ਲੂਜ਼ ਹੋਇਆ ਫਿਰਦਾ। ਚੱਲ ਕੋਈ ਨਹੀਂ, ਆਪਣਾ ਡੰਗ ਸਾਰੂ ਕੰਮ ਹੋ ਗਿਆ। ਓਕੇ, ਇਹਨੂੰ ਨਾ ਟੁੱਟਣ ਦਾ ਕਾਰਨ ਕੀ ਬਣਿਆ? ਟਰੈਕਟਰ ਦੇ ਟਾਇਰ ਇੱਥੇ ਉੱਚੇ ਥਾਂ ਤੇ ਸੀ, ਟ੍ਰੇਲਰ ਨੀਵੇਂ ਤੇ ਸੀ, ਟ੍ਰੇਲਰ ਨੀਵਾਂ ਵਾਲਾ ਸੀ, ਹੋ ਉੱਥੇ ਹਿੱਟ ਕਰ ਗਿਆ ਉਹ। ਚੱਲ ਇਹਨੂੰ ਹੁਣ ਮੈਂ ਅੱਗੇ ਕਰਕੇ ਫਿਰ ਕਰਦਾ। ਲੌਕ ਮੈਂ ਟ੍ਰੇਲਰ ਦੇ ਖੋਲ੍ਹਤੇ, ਹੁਣ ਉਹਨੂੰ ਬੈਕ ਕਰਕੇ ਅੱਡ ਕਰਦੇ ਆ। ਭੈਣ ਦੀ ਟਰੈਕਟਰ ਵਾਲਾ ਡਬਲ ਆ ਓਏ। Do I need those? Do I need this or no? These things I need or no? Let's bring it. Looks like we are good. No need for the, yeah.
No, we don't need those.
Bottom out. The bottom out with the weight.
ਉਹ ਕਹਿੰਦਾ ਨਾ ਜਗ੍ਹਾ ਉੱਚੀ ਆ। ਆ ਪੱਤੀਆਂ ਨਾ ਇਹ ਤਾਹਾਂ ਚੱਕੀਆਂ ਜਾਣਗੀਆਂ ਆਹ ਵਾਲੀਆਂ, ਫੇਰ ਇਹ ਮਗਰ ਨੂੰ ਜਾਊਗਾ। ਜਦੋਂ ਨਾ ਕੰਮ ਤੇ ਆ ਕੇ ਪਹਿਲਾਂ ਹੀ ਸ਼ੁਰੂ 'ਚ ਹੀ ਇੱਕ ਦੋ ਡਿੱਕੇ ਜੇ ਲੱਗ ਜਾਣ, ਮੁੜ ਕੇ ਬਸ ਟੱਕਰਾਂ ਹੀ ਵੱਜੀ ਜਾਂਦੀਆਂ ਰਹਿੰਦੀਆਂ ਨੇ। ਸਵੇਰ ਦਾ ਆਹੀ ਕੁਛ ਹੀ ਕਰਨ ਲੱਗਿਆ ਮੈਂ ਮੈਂ ਟੱਕਰਾਂ ਹੀ ਮਾਰ ਰਿਹਾ ਅੱਜ, ਕੰਮ ਘੱਟ ਹੋ ਰਿਹਾ। ਚੱਲ ਚੱਲ ਚਲੋ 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 ਚਲੋ। ਓਕੇ ਜੀ।
ਜੇ ਪੈਨ ਨਹੀਂ ਨਿਕਲਦੀ ਹੁੰਦੀ, ਹੁਣ ਜਿਵੇਂ ਮੈਂ ਖਿੱਚੀ ਸੀ, ਬ੍ਰੇਕ ਰਿਲੀਜ਼ ਕਰੋ, ਮਾੜਾ ਜਿਹਾ ਮਗਰ ਨੂੰ ਹਲਕਾ ਝਟਕਾ ਮਾਰੋ, ਬ੍ਰੇਕ ਫੇਰ ਲਾ ਦਿਓ। ਇੰਨੇ ਨਾਲ ਉਹ ਟ੍ਰੇਲਰ ਵੀ ਹੁੱਕ ਹੋ ਗਿਆ ਤੇ ਆ ਵੀ ਨਿਕਲ ਆਈ ਹੈ। ਹੁਣ ਇਹਨੂੰ ਅੱਗੇ ਤੋਰਦਾ। ਹੁਣ ਆਹ ਲੌਕ ਲਾ ਲਿਆ ਵੀ ਇਹ ਥੱਲੇ ਨਾ ਡਿੱਗੇ, ਕਿਉਂ ਟਰੱਕ ਆਪਾਂ ਬਾਹਰ ਕੱਢਤਾ। ਹੋਰ ਉਹ ਲੌਕ ਨਾ ਲਾਇਆ ਹੋਵੇ, ਟਰੱਕ ਬਾਹਰ ਕੱਢ ਲਿਆ, ਇਹ ਗਲ ਤੇ ਆ ਡਿੱਗੂ ਸਾਰਾ ਕੁਛ ਹੀ। ਹੁਣ ਇਹਨੂੰ ਕਰਦਾ ਮੈਂ ਅਟੈਚ। ਗਲਵਜ਼ ਕਿੱਥੇ ਆ ਮੇਰੇ? ਆਹ ਪਏ ਆ। ਇਹਨੂੰ ਹੁਣ ਅਟੈਚ ਕਰੀਏ ਜੀ। ਹਾਂਜੀ, ਲੋਡ ਬੰਨ੍ਹ ਲਿਆ ਗਾ। ਇਹਨੂੰ ਇੱਕ ਸੰਗਲ ਉੱਥੋਂ ਰੱਖ ਕੇ ਉਧਰ ਨੂੰ ਮਾਰਤਾ, ਇੱਕ ਉੱਥੋਂ ਉਧਰ ਨੂੰ, ਦੋ ਆਹ ਇਹਦੀ ਹੁੱਕ 'ਚ ਪਾਤੇ ਆ, ਇੱਥੋਂ ਦੀ ਲਿਆ ਕੇ ਐਂ ਕਰਤਾ, ਉਧਰੋਂ ਦੀ ਲਿਆ ਕੇ ਪਾਤਾ ਆਇਆ, ਜਿਹੜੇ ਬਚੇ ਵੇ ਸੀ ਇੱਧਰ ਫਸਾਤੇ। ਚਾਰ ਸੰਗਲ ਮੂਹਰੇ ਹੋ ਗਏ। ਅਠਤਾਲੀ ਹਜ਼ਾਰ ਪਾਉਂਡ weight ਆ ਇਹਦਾ। ਆਹ ਇੱਕ ਇੱਥੋਂ ਪਾ ਕੇ ਇਹਦੇ ਵਿੱਚ ਪਾਤਾ। ਆਹ ਲਾਲ ਜੇ ਰੱਖ ਲਿਆ ਕਰੋ ਕੋਲੇ, ਕਿਉਂ ਗਲੀਆਂ ਤੰਗ ਹੁੰਦੀਆਂ ਜੇ, ਕਈ ਵਾਰ ਲੋੜ ਪੈ ਜਾਂਦੀ ਹੈ ਜੇ ਮਸ਼ੀਨਰੀ ਚੱਕਣੀ ਹੋਵੇ। ਇਹ ਇਹਦੇ ਵਿੱਚ ਪਾ ਕੇ ਇੱਥੋਂ ਕੱਸਤਾ ਤੇ ਓਵਰ ਸਾਈਜ਼ ਵਾਲੇ ਲਾ ਲਏ ਆਪਾਂ ਝੰਡੇ ਜੇ। ਆਹ ਲਾਈਟ ਔਨ ਕਰ ਦਈਏ।
ਬਾਕੀ ਇੱਧਰ ਵੀ ਇਦਾਂ ਹੀ ਇੱਥੋਂ ਸੰਗਲ ਪਾ ਕੇ ਉੱਥੇ ਨੂੰ ਬੰਨਤਾ, ਉਹ ਉਹਦੇ ਵਿੱਚ ਪਾ ਕੇ ਲਿਆਂਦਾ ਇੱਥੇ। ਵੈਸੇ ਵਾਈਡ ਘੱਟ ਸੀ, ਆ ਪੌੜੀ ਕਰਕੇ ਵੱਧ ਗਿਆ, ਗਿਆਰਾਂ ਫੁੱਟ ਵਾਈਡ ਆ। ਇਹਨੂੰ ਕਰਕੇ ਪੱਧਰੇ ਜੇ ਤੇ ਬਾਕੀ ਵੀ ਕਰਦੇ ਆ ਚੈੱਕ। ਆ ਗੁਟਕਾ ਜਿਹਾ ਰਹਿੰਦਾ ਮੇਰਾ ਇੱਥੋਂ ਕੱਢਣ ਵਾਲਾ, ਇਹਨੂੰ ਕੱਢ ਲਾਂ। ਤੇ ਹੁਣ ਇੱਥੋਂ ਮੈਂ ਜਾਊਂਗਾ ਸਕੇਲ ਤੇ, ਇਹਦਾ ਭਾਰ ਭੂਰ ਕਰਦਾ ਚੈੱਕ ਜਾ ਕੇ ਕਿੰਨਾ ਆ। ਮੂਹਰੇ ਵੀ ਲਾ ਲਿਆ ਓਵਰਸਾਈਜ਼ ਵਾਲਾ। ਲਾਈਟਾਂ ਔਨ ਕਰਨੀਆਂ ਭੁੱਲ ਗਿਆ ਸੀਗਾ, ਲਾਈਟਾਂ ਔਨ ਕਰ ਦਈਏ। ਲਓ ਜੀ, ਲਾਈਟਾਂ ਔਨ ਹੋ ਗਈਆਂ। ਇੱਕ ਆ ਥੱਲੇ ਆ ਡਿੱਗੀ ਪਈ ਸੀ, ਇਹ ਵੀ ਚੱਕ ਲਈ ਹੈ। ਆ ਲਾਈਟਾਂ ਮੂਹਰੇ। ਟਰੱਕ ਯਾਰ ਧੋਣ ਵਾਲਾ ਹੋਇਆ ਪਿਆ ਗਾ, ਚੱਲ ਕੋਈ ਨਹੀਂ, ਆਲ ਰਾਈਟ ਆ ਕੰਮ। ਮਾੜਾ ਇਹਨੂੰ ਕਰਦਾ ਮਗਰ ਨੂੰ ਤੇ ਉਹ ਗੁਟਕਾ ਜਿਹਾ ਕੱਢੀਏ ਵਿੱਚੋਂ ਫਿਰ। ਹੁਣ ਹੋਣਾ ਭਾਰ, ਪਹਿਲਾਂ ਭਾਰ ਆ ਗੁਟਕੇ ਤੇ ਪਿਆ ਸੀਗਾ, ਗੇਜਾਂ ਸਹੀ ਨਹੀਂ ਦੱਸ ਰਹੀਆਂ ਸੀ। ਹੁਣ ਮੂਹਰੇ ਨਹੀਂ ਪਤਾ ਹੋਰ ਓਵਰ ਹੋ ਜੇ ਹੈ। ਇਹਦਾ ਇੱਥੋਂ ਇੱਕ ਵਾਰੀ ਤਾਂ ਮੈਂ ਆਪਦੇ ਹਿਸਾਬ ਨਾਲ ਵਧੀਆ ਗੈਪ ਪਾ ਲਿਆ ਗਾ, ਇਹਦੇ ਵਿੱਚ ਵੀ ਚੰਗਾ ਗਾ ਗੈਪ। ਬਾਕੀ ਹੁਣ ਤੋਰ ਕੇ ਦੇਖਦੇ ਆ ਫਿਰ ਹੈ ਕੀ ਗੱਲਬਾਤ ਬਣਦੀ ਆ। ਇੱਕ ਵਾਰੀ ਇਹਦੀ ਕੈਬ ਦਾ ਚੈੱਕ ਕਰ ਲਾਂ, ਸੀਸੇ ਸੀਗੇ ਜਿਹੜੇ ਸਾਈਡਾਂ ਵਾਲੇ ਰੀਅਰ ਵਿਊ ਮਿਰਰ ਦੇ ਅੰਦਰ ਨੂੰ ਮੋੜ ਲਏ। ਟਰੈਕਟਰ ਕਾਹਦਾ ਟੈਂਕੀ ਆ ਉਹ, ਇਹ ਤਾਂ ਪੂਰਾ ਝੋਟਾ ਹੀ ਆ। ਆਏ ਹਾਏ। ਓਕੇ ਜੀ, ਚਾਬੀ ਚੂਬੀ ਵਿੱਚ ਹੈਗੀ ਆ ਇਹਦੇ? ਹਾਂ, ਉਹ ਹੈਗੀ ਆ ਚਾਬੀ। ਚਲੋ ਫਿਰ ਚੱਲਦੇ ਆ। ਹੈਂ।
ਅੱਛਾ ਜੀ, ਇਹ ਟਰੈਕਟਰ ਆ ਕਲਾਸ ਵਾਲਿਆਂ ਦਾ, ਮਾਡਲ ਆ ਇਹ ਐਕਸਰਨ ਪੰਜ ਹਜ਼ਾਰ। ਇਹਦੇ ਜਿਹੜੇ ਇਹ ਟਾਇਰ ਆ ਨਾ, ਮੂਹਰਲੇ ਵੀ ਮਗਰਲੇ ਵੀ ਇਹ ਘੁੰਮਦੇ ਆ, ਜਿਵੇਂ ਮੂਹਰਲੇ ਟਾਇਰ ਘੁੰਮਦੇ ਆ ਉਵੇਂ ਹੀ ਮਗਰਲੇ ਘੁੰਮਦੇ ਆ। ਜੇ ਇੱਥੋਂ ਦਿਸਦਾ ਹੋਵੇ, ਇਹਦੇ ਉਹ ਲੱਗੇ ਵੇ ਨਾ ਜੈਕ ਮੂਹਰਲੇ ਟਾਇਰਾਂ ਨੂੰ, ਤੇ ਇੱਕ ਇਹਦੇ ਜੈਕ ਹੋ ਲੱਗੇ ਵੇ ਆ। ਜੇ ਕਈ ਵਾਰ ਉੱਚਾ ਨੀਵਾਂ ਥਾਂ ਹੋਵੇ, ਉਹ ਦੀਂਦਾ ਜੈਕ, ਉਹ ਤੋਂ ਫਿਰ ਇਹ ਪ੍ਰੈਸ਼ਰ ਦੇ ਕੇ ਵੀ ਦੋਹੇ ਟਾਇਰ ਥੱਲੇ ਲੱਗਣ, ਹਨਾ, ਉਹ ਚੀਜ਼ ਕਰਦੇ ਆ। ਤੇ ਉਦਾਂ ਦੇ ਸੇਮ ਜੈਕ ਹੀ ਇਹਦੇ ਮਗਰਲੇ ਟਾਇਰ ਨੂੰ ਹੁੰਦੇ ਆ। ਆਹ ਦੇ ਆ ਮਗਰਲੇ ਟਾਇਰਾਂ ਨੂੰ ਮੋੜਨ ਨੂੰ ਇਹਨਾਂ ਤੋਂ ਵੀ, ਮਤਲਬ ਇਹਦੇ ਚਾਰੇ ਟਾਇਰ ਇਕੱਠੇ ਘੁੰਮਦੇ ਆ। ਤੇ ਹੋਰ ਜੇ ਇਹਦੀ ਗੱਲ ਕਰੀਏ ਆਪਾਂ, ਇੱਥੇ ਇੱਕ ਟੂਲ ਦਿੱਤਾ ਹੋਇਆ ਉਹਨਾਂ ਨੇ, ਖੁੱਲ੍ਹ ਜਾ ਮਾਮਾ। ਇਹ ਪਤਾ ਨਹੀਂ ਯਾਰ ਹੁਣ ਇਹਦਾ ਹੋਣਾ ਕੋਈ ਚੱਕਰ। ਚੱਲ ਕਾਹਨੂੰ ਖੋਲ੍ਹਣਾ ਹਨਾ। ਟੂਲ ਦਿੱਤਾ ਵਿਆ ਆ ਇਹਦੇ ਆ ਵੇਟ।
ਇਹ ਨਾ ਕਲਾਸ ਦੀ ਕੰਬਾਈਨ ਦੇ ਵਿੱਚ ਵੀ ਸੀਗੀ, ਇਹਦੇ ਵੀ ਟਰੈਕਟਰ ਦੇ ਆ। ਆਹ ਨਾਲ ਵਾਲੀ ਸੀਟ ਦੇ ਥੱਲੇ ਨਾ ਉਹ ਦਿੱਤੀ ਵੀ ਆ, ਫਰਿੱਜ ਆ ਇਹਦੇ ਵਿੱਚ ਇਹ। ਉਹਦੇ ਮਤਲਬ ਪ੍ਰੋਪਰ ਸੀਟ ਲੱਗੀ ਵੀ ਸੀ, ਇਹਦੇ ਉੱਦਾਂ ਇਕੱਲੀ ਫਰਿੱਜ ਲੱਗੀ ਹੋਈ ਆ। ਮਰਸਡੀ ਕੰਪਨੀ ਦਾ ਇਹਦੇ ਵਿੱਚ ਆਉਂਦਾ ਗਾ ਇੰਜਣ ਬਾਰਾਂ ਪੁਆਇੰਟ ਅੱਠ ਲੀਟਰ ਦਾ ਅਤੇ ਇੱਕ ਹੋਰ ਹੁੰਦਾ ਦਸ ਪੁਆਇੰਟ ਸੱਤ ਦਾ। ਇੱਕ ਹੋਰ ਆਪਸ਼ਨ ਵੀ ਹੈਗੀ ਆ ਪਰਕਨ ਇੰਜਣ ਦੀ, ਇਹਦੇ ਵਿੱਚ ਪੰਜ ਸੌ ਚੌਵੀ ਹੋਰਸ ਪਾਵਰ ਦੇ ਵਿੱਚ ਆਪਸ਼ਨਲ ਮਿਲ ਜਾਂਦਾ ਉਹ ਇੰਜਣ। ਲਿਫਟ ਦੀ ਕਪੈਸਿਟੀ ਇਹਦੀ ਤੇਰ੍ਹਾਂ ਪੁਆਇੰਟ ਛੇ ਟਨ ਦੀ। ਮਗਰ ਮੂਹਰੇ ਇਹਦੇ ਦੋਹੇ ਪਾਸੇ ਵੇਟ ਲੱਗਿਆ, ਮੂਹਰੇ ਲੱਗੇ ਵੇ ਆ ਸਾਢੇ ਕੁ ਤਿੰਨ ਟਨ ਮੂਹਰੇ ਲੱਗੇ ਵੇ ਆ ਵੇਟ, ਸਾਢੇ ਕੁ ਤਿੰਨ ਟਨ ਹੀ ਮਗਰ ਲੱਗਿਆ ਵਿਆ। ਚਾਰ ਚਾਰ ਸੌ ਕਿੱਲੋ ਦੀ ਈਚ ਪਲੇਟ ਆ। ਵਾਹੀ ਬੂਹੀ ਵੇਲੇ ਨਾ ਇਹਦੇ ਵਿੱਚ ਜੀ ਪੀ ਐਸ ਦੇ ਨਾਲ ਕੰਟੈਕਟ ਕਰਕੇ ਆਟੋਮੈਟਿਕ ਸਟੇਅਰਿੰਗ ਹੁੰਦਾ। ਜਿਵੇਂ ਹਲ ਹੁਲ ਇਹਨਾਂ ਦੇ ਇੰਨੇ ਜ਼ਿਆਦਾ ਚੌੜੇ ਹੁੰਦੇ ਆ, ਇਹ ਨਹੀਂ ਚੱਕਰ ਵੀ ਇਹ ਉੱਤੇ ਗੇੜੇ ਦੇ ਕੀ ਕਹਿੰਦੇ ਹੁੰਦੇ ਆ, ਰਾਹਲ ਜੀ ਦੇ ਉੱਤੇ ਗੇੜਾ ਚੜ੍ਹ ਜੂ। ਇਹਨੇ ਆਪਦੇ ਹਿਸਾਬ ਨਾਲ ਹੀ ਉਨੀ ਸਪੇਸ ਬਣਾ ਕੇ ਚੱਲਣਾ ਹੁੰਦਾ ਗਾ। ਚਲੋ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੈ। ਉਹ ਪੈਰਾਂ ਦੇ ਲਾਗੇ ਨੀਲੇ ਜਿਹੇ ਢੱਕਣ ਵਾਲਾ ਇਹਦਾ ਫਿਊਲ ਟੈਂਕ ਆ, ਨੌ ਸੌ ਸੱਤਰ ਲੀਟਰ ਇਹਦੇ ਵਿੱਚ ਤੇਲ ਪੈ ਜਾਂਦਾ ਅਤੇ ਨਾਲ ਹੀ ਇਹਦੇ ਵਿੱਚ ਯੂਰੀਆ ਪੈਂਦਾ, ਨੱਬੇ ਲੀਟਰ ਵਾਂਗੂ ਪੈ ਜਾਂਦਾ ਇਹਦੇ ਵਿੱਚ ਯੂਰੀਆ। ਚਲੋ ਠੀਕ ਆ ਜੀ, ਅੱਜ ਲਈ ਇੰਨਾ ਹੀ ਫਿਰ। ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਲਿਆਂ ਦਾ।